ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਬਾਹਮਣ ਵਾਲਾ, ਜ਼ਿਲ੍ਹਾ ਦੋਸਤੋ ਮੁਕਤਸਰ ਪੈ ਜਾਂਦਾ ਇਸ ਪਿੰਡ ਨੂੰ ਤੇ ਤਹਿਸੀਲ ਦੋਸਤੋ ਬਰੀ ਵਾਲਾ ਮੰਡੀ ਹੈ ਇਸ ਪਿੰਡ ਨੂੰ। ਤੇ ਬਾਈ ਕੋਲੇ ਦੋਸਤੋ ਅੱਜ ਇੱਕ ਤਾਜ਼ੀ ਸੂਈ ਮੱਝ ਵਿਕਾਊ ਆ। ਸਾਰੀ ਡਿਟੇਲ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਆਓ ਲੈਨੇ ਆ ਜਾਣਕਾਰੀ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਬਾਈ?
ਵਧੀਆ ਜੀ, ਵਧੀਆ।
ਠੀਕ ਆ। ਤੇ ਬਈ ਮੱਝ ਘਰ ਦੀ ਆ ਆਪਣੇ?
ਹਾਂ ਹਾਂ ਵੀਰੇ, ਘਰ ਦੀ ਇਹ ਲਈ ਸੀ ਆਪਾਂ।
ਅੱਛਾ, ਮਗਰਲੇ ਸੂਏ ਲਈ ਸੀ।
ਹਾਂਜੀ ਹਾਂ।
ਠੀਕ ਆ। ਬਈ ਕਿੰਨਵਾਂ ਸੂਆ ਸੂਈ ਆ ਇਹ?
ਇਹ ਬਾਈ ਯਾਰ ਉਹਨਾਂ ਨੇ ਤਾਂ ਪਹਿਲਾਂ ਕਹਿ ਦਿੱਤੀ ਸੀ ਆਪਾਂ, ਪਰ ਕਹਿੰਦੇ ਵੀ ਤੀਜਾ ਸੂਆ ਸੂਈ ਇਹ ਮੱਝ।
ਠੀਕ ਆ, ਆਪਾਂ ਦੂਜੇ ਸੂਏ ਜਾਣੀ ਕਿ ਲੈ ਕੇ ਆਂਦੀ ਸੀ, ਉਹ ਮਾਲਕਾਂ ਜਿੱਥੋਂ ਲੈ ਕੇ ਆਂਦੀ ਸੀ ਉਹਨਾਂ ਨੇ ਪਹਿਲਾਂ ਦੱਸਿਆ ਸੀ।
ਹਾਂ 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 ਹਾਂ, ਉਹਨਾਂ ਨੇ ਪਹਿਲਾਂ ਹੀ ਦੱਸਿਆ ਸੀਗਾ।
ਠੀਕ ਆ। ਲਓ ਵੀ ਸੱਜਣੋ, ਤੁਸੀਂ ਆਪਦੇ ਅੰਦਾਜ਼ੇ ਨਾਲ ਲੈਣੀ ਹੈ, ਬਾਈ ਸਹੀ ਗੱਲ ਦੱਸਦਾ। ਬਾਈ ਨੂੰ ਜਿਹਨੇ ਦਿੱਤੀ ਉਹਨੇ ਗੱਪ ਮਾਰ ਕੇ ਹੋ ਸਕਦਾ ਦੇਤੀ ਹੋਵੇ, ਹੋ ਸਕਦਾ ਕਈ ਵਾਰੀ ਵੱਡੀ ਉਮਰ ਦੇ ਵਿੱਚ ਆ ਕੇ ਪਸ਼ੂ ਬਣਦੇ ਆ। ਤੇ ਬਾਈ ਕਿੰਨਾ ਕੁ ਦੁੱਧ ਪਾ ਦਿੰਦੀ ਹੈ ਇਹ?
ਦੁੱਧ ਬਾਈ ਯਾਰ ਪਿਛਲੇ ਸੂਏ ਦਾ ਸੀਗਾ ਤਾਂ ਦਸ ਲੀਟਰ, ਐਤਕੀ ਵੇਖੋ ਵਧਾ ਵੀ ਸਕਦੀ ਹੈ।
ਅੱਛਾ, ਦਸ ਲੀਟਰ ਸੀ।
ਹਾਂ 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 ਹਾਂ, ਤੋਕੜ ਗੱਭਣ।
ਜਾਣੀ ਕਿ ਤੁਸੀਂ ਤੋਕੜ ਗੱਭਣ ਲੈ ਕੇ ਆਂਦੀ ਸੀ? ਕਿੰਨੇ ਚਿਰ ਦੀ ਸੂਈ ਸੀ ਉਦੋਂ
ਉਦੋਂ ਸੂਈ ਸੀ ਬਾਈ ਇਹ, ਆਈਡੀਆ ਵੀ ਹਾਂ ਚਾਰ ਕੁ ਮਹੀਨੇ ਹੋ ਹੀ ਗਏ ਸੀ ਮੇਰੇ ਹਿਸਾਬ ਨਾਲ, ਪੰਜ ਪੰਜ ਕੁ ਮਹੀਨੇ, ਹਾਂ ਚਾਰ।
ਜੋ ਤੁਸੀਂ ਲੈ ਕੇ ਆਂਦੀ? ਫਿਰ ਤਾਂ ਆਪਾਂ ਤਾਜ਼ੀ ਦਾ ਮੰਨੀਏ ਵੀ ਬਾਰਾਂ ਤੇਰਾਂ ਲੀਟਰ ਦੇ ਲਗਭਗ ਦੁੱਧ ਹੋਊਗਾ ਹੀ ਤਾਜ਼ੀ ਦਾ।
ਹਾਂ ਹਾਂ ਹਾਂ।
ਠੀਕ ਆ। ਲਓ,
ਚੱਲ ਬਾਰਾਂ ਨਹੀਂ ਤਾਂ ਆਪਾਂ ਆਪਾਂ ਦਸ ਕਹਿ ਕੇ ਆਖਾਂਗੇ, ਦਸ ਗਿਆਰਾਂ ਤਾਂ ਕੀ। ਹਾਂ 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 ਹਾਂ।
ਜਿੰਨਾ ਚੋਇਆ ਆਪਾਂ ਤੋਕੜ ਦਾ ਉਨਾ ਹੀ ਦੱਸ ਦੇਣਾ। ਲਓ ਵੀ ਸੱਜਣੋ, ਬਾਈ ਆ ਨਾ ਆਪਾਂ ਦਸ ਲੀਟਰ ਤੋਕੜ ਦਾ ਚੋਇਆ। ਬਾਕੀ ਦੋਸਤੋ ਬਾਈ ਦਾ ਕੋਈ ਖੇਤੀਬਾੜੀ ਦਾ ਕੰਮ ਹੀ ਆ, ਕੋਈ ਵਪਾਰ ਦਾ ਕੰਮ ਨਹੀਂ। ਘਰੇ ਹੀ ਦੋਸਤੋ ਇੱਕ ਦੋ ਪਸ਼ੂ ਰੱਖੇ ਹੁੰਦੇ ਆ। ਤੇ ਬਾਕੀ ਦੋਸਤੋ ਇਹਦੀ ਐਡੀ ਕੁ ਸਿਫਤ ਆ, ਜੇ ਕੋਈ ਮੁਰ੍ਹਾ ਦਾ ਸੀਮਨ ਲਵਾ ਦੇ ਤਾਂ ਮੁਰ੍ਹਾ ਦੇ ਬੱਚਾ ਦੇ ਦਿੰਦੀ ਆ, ਜੇ ਕੋਈ ਦੋਸਤੋ ਨੀਲੀ ਰਾਵੀ ਦਾ ਸੀਮਨ ਲਵਾਵੇ ਤਾਂ ਨੀਲੀ ਰਾਵੀ ਦਾ ਬੱਚਾ ਦਿੰਦੀ ਹੈ। ਤੁਹਾਨੂੰ ਕੱਟੀ ਵਿਖਾਵਾਂਗੇ ਨੀਲੀ ਰਾਵੀ ਦੀ, ਬਹੁਤ ਹੀ ਜ਼ਿਆਦਾ ਸੋਹਣੀ ਕੱਟੀ ਦਿੱਤੀ ਹੈ ਦੋਸਤੋ ਮਗਰਲੇ ਸੂਏ। ਬਾਈ ਨੇ ਪਿਛਲੀ ਵਾਰੀ ਵੀ ਵਿਖਾਈ ਸੀ ਇੱਕ ਐਤਕੀ ਵੀ ਦੋਸਤੋ ਮੁਰ੍ਹਾ ਦੀ ਕੱਟੀ ਹੈ ਬਹੁਤ ਸੋਹਣੀ, ਉਹ ਵੀ ਤੁਹਾਨੂੰ ਵਿਖਾਵਾਂਗੇ।
ਐਤਕੀ ਕੱਟੀ ਆ ਬਾਈ, ਐਤਕੀ ਵੀ।
ਤੇ ਪਹਿਲਾਂ ਮੱਝ ਦੀ ਕੁਆਲਿਟੀ ਵਿਖਾ ਦਈਏ ਦੋਸਤੋ। ਸਿੰਗ ਥੋੜਾ ਜਿਹਾ ਉੱਪਰੋਂ ਹੋ ਕੇ ਮੁੜਿਆ, ਵੈਸੇ ਕੁੰਡਾ ਹੀ ਆ ਦੋਸਤੋ। ਥਣ ਹਵਾਨਾ ਤੁਹਾਨੂੰ ਨੇੜੇ ਹੋ ਕੇ ਵਿਖਾਉਣ ਦੀ ਕੋਸ਼ਿਸ਼ ਕਰਦੇ ਆ। ਕਈ ਵਾਰੀ ਦੋਸਤੋ ਉੱਪਰੇ ਬੰਦੇ ਤੋਂ ਪਸ਼ੂ ਡਰਦਾ। ਦੇਖ ਸਕਦੇ ਆ ਦੋਸਤੋ ਥਣਾਂ ਦਾ ਸਾਈਜ਼ ਸੋਹਣਾ ਦੋਸਤੋ, ਮੁੱਠੀ ਚਵਾਈ ਵਾਲਾ ਥਣ ਆ। ਬਾਕੀ ਦੋਸਤੋ ਬਾਈ ਨੇ ਦੁੱਧ ਵੀ ਕੱਢਿਆ ਦੋਸਤੋ ਤੇ ਬੱਚੇ ਨੂੰ ਵੀ ਚੰਘਾਇਆ। ਬੱਚੇ ਨੂੰ ਬਾਈ ਦੱਸਦਾ ਸੀ ਵੀ ਬੁੜੀਆਂ ਨੇ ਚੰਘਾਤਾ ਇੱਕ ਪਾਸਿਓਂ, ਬਹਿਣੀ ਵਾਲੇ ਪਾਸੇ ਦੋਵੇਂ ਥਣ ਦੋਸਤੋ ਥੋੜੇ ਵੱਧ ਚੰਘਾਤੇ ਆ। ਤੇ ਬਾਕੀ ਬੱਚਾ ਵੈਸੇ ਵੀ ਕੋਲੇ ਹੀ ਖੜਾ।
ਤੇ ਬੱਚਾ ਵੀ ਬਾਈ ਦੱਸਦਾ ਬੱਚਾ ਬਾਹਲਾ ਸ਼ੈਤਾਨ ਆ ਤੇ ਆਪ ਹੀ ਚੁੰਘ ਜਾਂਦਾ। ਤੇ ਰਾਤ ਦੀ ਸੂਈ ਹੋਈ ਆ ਦੋਸਤੋ। ਬਹਿਣੀ ਵਾਲੇ ਪਾਸੇ ਦੋਸਤੋ ਦੋਵੇਂ ਥਾਣਾ ਜਿਹੜੇ ਦੋਸਤੋ ਬੱਚੇ ਨੇ ਚੁੰਘੇ ਹੋਏ ਆ। ਬਾਕੀ ਦੋਸਤੋ ਤੁਸੀਂ ਆਪਦੀ ਤਸੱਲੀ ਇੱਥੇ ਆ ਕੇ ਕਰ ਲੈਣੀ ਹੈ, ਜਿਹੜੇ ਵੀਰ ਨੇ ਦੋਸਤੋ ਪੈਸੇ ਲਾਉਣੇ ਆ। ਤੇ ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ। ਸੋਹਣੇ ਕੱਦ ਕਾਠ ਵਾਲੀ ਆ, ਰਾਜੀ ਪਲੀ ਆ ਦੋਸਤੋ। ਜੇਰ ਜੂਰ ਬਾਈ ਦੱਸਦਾ ਦੋਸਤੋ ਪੈ ਗਈ ਆ, ਜੇਰ ਵੀ ਤੁਹਾਨੂੰ ਵਿਖਾ ਦਾਂਗੇ। ਆ ਬਾਈ ਢੱਗੀ ਬੈਠਾ ਇੱਥੇ। ਕੱਟੀ ਨੂੰ ਜਨਮ ਦਿੱਤਾ ਦੋਸਤੋ, ਕੱਟੀ ਬਹੁਤ ਸੋਹਣੀ ਆ, ਵਿਖਾ ਦਿੰਨੇ ਆ ਤੁਹਾਨੂੰ। ਵੇਖ ਸਕਦੇ ਆ ਦੋਸਤੋ, ਰਾਜੀ ਪਲੀ ਹੈਗੀ ਆ। ਜਿਹੜਾ ਵੀਰ ਦੋਸਤੋ ਪਸੰਦ ਕਰਦਾ ਇੱਥੇ ਆ ਕੇ ਆਪਦੀ ਤਸੱਲੀ ਕਰਕੇ ਦੋਸਤੋ ਸੌਦਾ ਕਰ ਲੇ। ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਦੋਸਤੋ, ਦੇਖ ਸਕਦੇ ਆ। ਲੈ ਚੱਲ। ਕੋਈ ਵੀ ਦੋਸਤੋ ਵੀਰ ਲੈਣੀ ਚਾਹੁੰਦਾ, ਸਾਫ ਸੁਥਰੀ ਮੱਝ ਆ ਦੋਸਤੋ, ਸੋਹਣਾ ਥਣ ਲੱਗਿਆ। ਤੇ ਬਹਿਣੀ ਵਾਲੇ ਪਾਸਿਓਂ ਦੋਸਤੋ ਤੁਹਾਨੂੰ ਪਤਾ ਹੀ ਹੈ ਵੀ ਬੱਚਾ ਬਹਿਣੀ ਵਾਲੇ ਪਾਸੇ ਲੱਗਦਾ ਤੇ ਪਹਿਲਾਂ ਥਣ ਹੀ ਉਹ ਬਹਿਣੀ ਵਾਲੇ ਪਾਸਿਓਂ ਮੂੰਹ 'ਚ ਪਾਉਂਦਾ, ਇਸੇ ਕਰਕੇ ਦੋਸਤੋ ਜ਼ਿਆਦਾ ਚੁੰਘੇ ਹੋਏ ਆ ਥਣ ਦੋਵੇਂ। ਤੇ ਆਹ ਦੋਸਤੋ ਕੱਟੀ ਹੈ, ਕੱਟੀ ਵੇਖ ਸਕਦੇ ਆ ਦੋਸਤੋ, ਸੀਮਨ ਦੀ ਕੱਟੀ ਆ। ਵੈਸੇ ਬਾਈ ਨੂੰ ਪੁੱਛ ਲੈਂਦੇ ਆ, ਬਾਈ ਨੂੰ ਪਤਾ ਹੋਇਆ ਤਾਂ। ਬਾਈ ਕਿਹੜਾ ਸੀਮਨ ਲੱਗਿਆ?
ਬਈ ਮੋਹਰਾ ਨਸਲ ਦਾ ਕਹਿੰਦੇ ਸੀ ਉਹ ਬੰਦੇ।
ਅੱਛਾ
ਹਾਂ, ਪਹਿਲਾਂ ਉਹਨੇ ਲਵਾਇਆ ਸੀ ਜਦੋਂ ਮੈਂ ਲਈ ਸੀ ਝੋਟੀ, ਉਦੋਂ ਆਹ ਸੀਗੀ ਨੀਲੀ ਰਾਵੀ ਵਾਲੀ।
ਠੀਕ ਹੈ। ਲਓ ਵੀ ਸੱਜਣੋ, ਤੁਹਾਨੂੰ ਕੱਟੀ ਵਿਖਾਉਣੇ ਆ ਜਿੱਥੋਂ ਆਈ ਆ। ਬਾਈਆਂ ਨੇ ਦੱਸਿਆ ਸੀ ਕੱਟੀ ਇੰਨੀ, ਤੁਸੀਂ ਵੇਖ ਕੇ ਅੰਦਾਜ਼ਾ ਲਾ ਸਕਦੇ ਆ ਵੀ ਕਿਹੋ ਜਿਹੇ ਇੱਕ ਬੰਦਾ ਸੀਮਨ ਭਰਾਉਂਦਾ ਹੋਊ। ਬਾਈਆਂ ਨੇ ਦੋਸਤੋ ਮਗਰਲੇ ਸੂਏ ਚੋਈ ਹੋਈ ਆ ਤੇ ਤੋਕੜ ਗੱਭਣ ਲੈ ਕੇ ਆਂਦੀ ਸੀ ਤੇ ਉੱਥੋਂ ਹੀ ਦੋਸਤੋ ਇਹ ਟੀਕਾ ਬਾਈ ਨੇ ਲਵਾਇਆ ਹੋਇਆ ਜਿਹੜੇ ਬਾਈ ਤੋਂ ਆਈ ਆ। ਤੇ ਮੋਹਰਾ ਦੇ ਟੀਕਾ ਲਵਾ ਦੇ ਤਾਂ ਦੋਸਤੋ ਮੋਹਰਾ ਦਾ ਬੱਚਾ ਚੰਗਾ ਦਿੰਦੀ ਆ, ਤੇ ਜੇ ਨੀਲੀ ਰਾਵੀ ਦਾ ਸੀਮਨ ਲਵਾ ਦੇ ਤਾਂ ਕੋਈ ਨੀਲੀ ਰਾਵੀ ਦਾ ਚੰਗਾ ਬੱਚਾ ਦੇ ਦਿੰਦੀ ਆ। ਮੁੱਲ ਬਾਈ ਤੋਂ ਆਪਾਂ ਪੁੱਛ ਲੈਨੇ, ਕੀ ਮੁੱਲ ਕਰਾਂਗੇ ਭਰਾ ਇਹਦਾ?
ਮੁੱਲ ਬਾਈ ਆਪਾਂ ਇੱਕ ਲੱਖ ਕਰ
ਇੱਕ ਲੱਖ। ਲਓ ਵੀ ਸੱਜਣੋ, ਲੱਖ ਰੁਪਈਆ ਬਾਈ ਨੇ ਮੁੱਲ ਕੀਤਾ ਹੋਇਆ। ਬਾਕੀ ਦੋਸਤੋ ਕੋਈ ਵੀ ਰੇਟ ਫਿਕਸ ਨਹੀਂ ਹੁੰਦਾ, ਇੱਥੇ ਆਉਂਗੇ ਤਾਂ ਮਾਨਤਾਨ ਤੁਹਾਡਾ ਆਇਆਂ ਦਾ ਹੋ ਜਾਣਾ ਦੋਸਤੋ। ਨੰਬਰ ਆਪਾਂ ਬਾਈ ਤੋਂ ਪੁੱਛ ਲੈਨੇ। ਬਾਈ ਇੱਕ ਵਾਰੀ ਆਪਦਾ ਨੰਬਰ ਦੱਸ ਦੀ।
ਬਾਹਠ ਅੱਠ ਸੌ ਅੱਠ ਛਿਆਹਠ ਪੰਜ ਪਝੱਤਰ ਜੀ।
ਬਾਹਠ ਅੱਠ ਸੌ ਅੱਠ ਛਿਆਹਠ ਪੰਜ ਪਝੱਤਰ। ਠੀਕ ਆ। ਲਓ ਵੀ ਸੱਜਣੋ, ਅੱਜ ਦੀ ਵੀਡੀਓ ਦੇ ਵਿੱਚ ਇੱਕ ਮੱਝ ਸੀ, ਡਿਟੇਲ ਪ੍ਰੋਪਰ ਦੋਸਤੋ ਤੁਹਾਨੂੰ ਲੈਤੀ ਆ। ਜਿਹੜੇ ਵੀਰ ਨੇ ਦੋਸਤੋ ਤਸੱਲੀ ਕਰਨੀ ਇੱਥੇ ਆ ਕੇ ਆਪਦੀ ਚੋ ਕੇ ਤੇ ਤਸੱਲੀ ਕਰ ਸਕਦਾ। ਤੇ ਦੋਸਤੋ ਜਿਹੜਾ ਉੱਨੀ ਇੱਕੀ ਸੀਗਾ ਥਣਾ ਦਾ ਦੋਸਤੋ ਤੁਹਾਨੂੰ ਮੈਂ ਦੱਸਤਾ ਵੀ ਬਾਕੀ ਤਸੱਲੀ ਤੁਸੀਂ ਕਰਨੀ ਆ। ਵੈਸੇ ਬਾਈ ਨੇ ਦੱਸਿਆ ਵੀ ਆਪਾਂ ਨੂੰ ਵੀ ਬਹਿਣੀ ਵਾਲੇ ਪਾਸੇ ਦੋਸਤੋ ਬੱਚੇ ਨੇ ਚੁੰਘੇ ਹੋਏ ਆ ਥਣ।
ਇੱਧਰ ਕੱਟੀ ਖੜੀ ਯਾਰ, ਇਹ ਲਾ ਨਾਲ ਲਾ ਕੇ ਹੁਣ
ਆ ਕੱਟੀ ਦੋਸਤੋ ਵੇਖ ਸਕਦੇ ਨਾਲ ਹੀ ਖੜੀ ਹੈ, ਇੱਧਰ ਖੜ ਗਈ ਤੇ ਬੱਚਾ ਦੋਸਤੋ ਚੁੰਘ ਗਿਆ ਬਾਈ ਦਾ ਦੱਸਣ ਮੁਤਾਬਕ। ਤੇ ਬਾਕੀ ਕੁਛ ਬੁੜੀਆਂ ਨੇ ਵੀ ਵੱਧ ਚੁੰਘਾਇਆ ਹੋਇਆ ਦੁੱਧ। ਤੇ ਲੱਖ ਰੁਪਈਆ ਮੁੱਲ ਆ ਦੋਸਤੋ, ਮਾਨ ਤਾਨ ਤੁਹਾਡੇ ਆਇਆਂ ਦਾ ਹੋ ਜਾਣਾ ਇੱਥੇ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ ਦੋਸਤੋ, ਇਸ ਨੰਬਰ ਤੇ ਸੰਪਰਕ ਕਰ ਲਓ।
ਪਿੰਡ ਝਵੇਲ ਵਾਲੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਦੋਸਤੋ, ਜਿਸ ਭਰਾ ਨੇ ਦੋਸਤੋ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਨਾਲ। ਧੰਨਵਾਦ।